ਪਟਿਆਲਾ ਤੋਂ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜ਼ਿਕਰਯੋਗ ਹੈ ਕਿ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਪਾਰਟੀ ਵੱਲੋਂ ਅੱਜ ਵੀ ਲੋਕ ਸਭਾ ਮੈਂਬਰ ਨੇ, ਪਰ ਦੂਜੇ ਪਾਸੇ ਹੁਣ ਆਉਣ ਵਾਲੀਆਂ 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਭਾਜਪਾ ਦੇ ਨਾਲ ਮਿਲ ਕੇ ਆਉਣ ਵਾਲੀ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਕੱਲ ਨਾਭਾ ਵਿਖੇ ਪਹੁੰਚ ਕੇ ਵੱਖ-ਵੱਖ ਪਾਰਟੀ ਦੇ ਆਗੂਆਂ ਦੇ ਨਾਲ ਗੁਪਤ ਮੀਟਿੰਗਾਂ ਕੀਤੀਆਂ ਗਈਆਂ।
ਦੇਖੋ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਐਤਕੀ। ਮੈਂ ਵੀ 3-4 ਦਿਨਾਂ ਤੋਂ ਪਿੰਡਾਂ ਦੇ ਵਿੱਚ ਫਿਰ ਰਹੀ ਹਾਂ ਤੇ ਜਿਹੜੀ ਸਪੈਸ਼ਲ ਗੋਦਾਵਰੀ ਹੋਣੀ ਚਾਹੀਦੀ ਹੈ, ਉਹ ਗੋਦਾਵਰੀ ਹਾਲੇ ਨਹੀਂ ਹੋ ਰਹੀ। ਇਹ ਪਟਵਾਰੀ ਤਾਂ ਕਈ ਥਾਂ ਗਏ ਨੇ, ਪਰ ਇਹਨਾਂ ਕੋਲ ਪਟਵਾਰੀ ਹੈ ਨਹੀਂ। ਉਹ ਇਹਨਾਂ ਨੂੰ ਕੋਈ ਸਪੈਸ਼ਲ ਫੋਰਸ ਬਣਾ ਕੇ ਇਹ ਗੋਦਾਵਰੀ ਜਲਦ ਤੋਂ ਜਲਦ ਕਰਾਉਣੀ ਚਾਹੀਦੀ ਹੈ, ਕਿਉਂਕਿ ਅੱਗੇ ਨੂੰ ਹੋਰ ਸੀਜ਼ਨ ਆ ਰਿਹਾ, ਕਿਸਾਨਾਂ ਕੋਲ ਪੈਸਾ ਹੈ ਨਹੀਂ, ਬਹੁਤ ਬੁਰੀ ਹਾਲਤ ਦੇ ਵਿੱਚ ਹੈਗੇ ਹੈ। ਮੈਂ ਇਸ ਸੈਸ਼ਨ ਦੇ ਦੌਰਾਨ ਇੱਕ ਚਿੱਠੀ ਲੈ ਕੇ ਤੋਮਰ ਸਾਹਿਬ ਕੋਲ ਵੀ ਗਈ ਸੀ ਕਿ ਤੁਸੀਂ ਐਗਰੀਕਲਚਰ ਮਿਨਿਸਟਰ ਹੋ, ਕਿਸੇ ਤਰੀਕੇ ਦੇ ਨਾਲ ਤੁਸੀਂ ਕੋਈ ਸਪੈਸ਼ਲ, ਚਾਹੇ ਸਪੈਸ਼ਲ ਡਿਜ਼ਾਸਟਰ ਫੰਡ ਦਿਓ, ਤੁਸੀਂ ਪੈਸੇ ਦਿਓ। ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਕਿ ਜੋ RDF ਸੀ ਉਹ ਅਸੀਂ ਭੇਜਤਾ ਆਪਣਾ ਹਿੱਸਾ। ਪੰਜਾਬ ਸਰਕਾਰ ਤੋਂ ਕੋਈ ਗਿਰਦਾਵਰੀ ਦੇ ਬਾਅਦ ਕੋਈ ਸਾਡੇ ਕੋਲ ਆਏਗਾ ਸਪੈਸ਼ਲ ਡਿਮਾਂਡ, ਤਾਂ ਇੱਕ ਕਮੇਟੀ ਬੈਠ ਰਹੀ ਹੈ ਅਮਿਤ ਸ਼ਾਹ ਜੀ ਦੇ ਹੇਠਾਂ, ਉਹ ਕੰਸੀਡਰ ਕਰੂਗੀ।
ਮੈਮ,
ਤਾਂ ਮੈਂ ਤਾਂ ਜ਼ਰੂਰ ਆਪਣੇ ਵੱਲੋਂ ਕਹਿ ਕੇ ਆਈ ਹਾਂ ਕਿ ਪਲੀਜ਼ ਪੰਜਾਬ ਦੇ ਕਿਸਾਨ ਨੂੰ ਬਚਾਓ, ਉਹਨੂੰ 30,000 ਤੱਕ ਘੱਟ ਤੋਂ ਘੱਟ ਮਿਲਣਾ ਚਾਹੀਦਾ।
ਇੱਕ ਤਾਂ ਮੈਮ ਕਿਸਾਨਾਂ ਦਾ ਨੁਕਸਾਨ ਹੋ ਗਿਆ ਬਰਸਾਤ ਕਾਰਨ, ਗੜੇਮਾਰੀ ਕਾਰਨ।
ਇਸ ਤੋਂ ਪਹਿਲਾਂ
ਸੈਕੰਡਲੀ, ਜੋ ਕਿਸਾਨ ਕਣਕ ਫਸਲ ਮੰਡੀ 'ਚ ਲੈ ਕੇ ਆਏ ਨੇ, 8-9 ਤਰੀਕ ਹੋ ਗਈ, ਹਾਲੇ ਤੱਕ ਸਰਕਾਰ ਵੱਲੋਂ ਪਰਚੇਜਿੰਗ ਨਹੀਂ ਸ਼ੁਰੂ ਹੋਈ।
ਦੇਖੋ, ਇਹ ਇਹਨਾਂ ਦੀ ਮੇਰੇ ਖਿਆਲ 'ਚ ਐਡਮਿਨਿਸਟ੍ਰੇਟਿਵ ਲੈਕਸ ਹੈਗਾ। ਚੀਫ ਮਿਨਿਸਟਰ ਨੂੰ ਇੱਧਰ ਉੱਧਰ ਯੋਗਾ ਕਰਾਉਣ ਦੇ ਬਜਾਏ ਚੁਕਾਣ, ਕਣਕ ਦੀ ਚੁਕਾਣ ਦੇ ਲਈ ਜ਼ਿਆਦਾ ਯਤਨ ਕਰਨੇ ਚਾਹੀਦੇ ਨੇ। ਔਰ ਜਿਹੜੇ ਇਹ ਕਹਿ ਰਹੇ ਨੇ ਕਿ 5 ਰੁਪਏ ਜ਼ਿਆਦਾ ਪ੍ਰਾਈਵੇਟ ਨੂੰ ਵੇਚ ਕੇ ਜਾ ਰਿਹਾ ਕਿਸਾਨ, ਉਹ ਬਿਲਕੁਲ ਕਿਸਾਨ ਕਹਿ ਰਿਹਾ ਸਾਨੂੰ ਨਹੀਂ ਮਿਲ ਰਹੇ। ਕਿਸਾਨ ਬੈਠਦਾ, ਸਾਰਾ ਦਿਨ ਬੈਠਦਾ, ਜਦ ਕੋਈ ਖਰੀਦ ਨਹੀਂ ਹੁੰਦੀ ਤਾਂ ਉਸਨੂੰ ਆਪਣੇ ਕਣਕ ਵੇਚ ਕੇ ਜਾਣਾ ਪੈਂਦਾ। ਸੋ ਇਹਨਾਂ ਨੂੰ ਇਸ ਦੇ ਉੱਤੇ ਜ਼ਰੂਰ ਮੈਂ ਤਾਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਜ਼ਰੂਰ ਇਹ ਪਾਰਟੀ ਤੋਂ ਉੱਪਰ ਉੱਠ ਕੇ, ਇਹ ਪੰਜਾਬ ਦਾ ਮਸਲਾ ਹੈ, ਸਾਡੇ ਭਵਿੱਖ ਦਾ ਮਸਲਾ ਹੈ, ਇਹਦੇ ਉੱਤੇ ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰੋ ਔਰ ਇਹ ਕਣਕ ਚੁਕਵਾਓ।
ਸਰ, ਸੰਗਰੂਰ ਜਦੋਂ ਸੀਟ ਹੋਈ ਸੀ, ਉਸ ਤੋਂ ਬਾਅਦ ਸਰਕਾਰ ਹਾਰ ਗਈ ਸੀ। ਹੁਣ ਜਦੋਂ ਜਲੰਧਰ ਸੀਟ ਦੀ ਜਿਵੇਂ ਇਲੈਕਸ਼ਨ ਹੋ ਰਹੀ ਆ, ਜੇਕਰ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸੀਟ ਤੋਂ ਹਾਰਦੀ ਹੈ, ਕਿਤੇ ਨਾ ਕਿਤੇ ਸਰਕਾਰ ਦੀ ਅਗਨੀ ਪ੍ਰੀਖਿਆ ਜ਼ਰੂਰ ਹੈ ਇਹਦੇ 'ਚ।
ਜ਼ਰੂਰ ਹੋਏਗੀ ਅਗਨੀ ਪ੍ਰੀਖਿਆ, ਕਿਉਂਕਿ ਬੜੇ ਬੜੇ ਆਪਣੇ ਪੋਸਟਰ ਲਾਉਂਦੇ ਨੇ। ਇਹਨਾਂ ਕੋਲ ਤਾਂ ਕੈਂਡੀਡੇਟ ਵੀ ਹੈ ਨਹੀਂ ਸੀ, ਉਹ ਵੀ ਰਿੰਕੂ ਜੀ ਨੂੰ ਕਾਂਗਰਸ ਤੋਂ ਲਿਆ ਕੇ ਇਹ ਖੜ੍ਹਾ ਕਰ ਰਹੇ ਨੇ ਔਰ ਇਹਦੇ ਵਿੱਚ ਜ਼ਰੂਰ ਇਹਨਾਂ ਦੀ ਅਗਨੀ ਪ੍ਰੀਖਿਆ ਹੋਏਗੀ।
ਮੈਡਮ, ਅਕਾਲੀ ਦਲ ਨੇ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਹੈਗਾ। ਉਹ ਕਹਿੰਦੇ ਨੇ ਵੀ ਸਾਡਾ ਗੱਠਜੋੜ ਨਹੀਂ ਹਾਲੇ ਹੋ ਰਿਹਾ। ਇਹਨੂੰ ਕਿਵੇਂ ਦੇਖਦੇ ਹੋ ਵੀ ਇੰਨਾ ਲੇਟ ਤਾਂ ਹੋਇਆ ਨਹੀਂ ਸੀ ਕਦੇ ਪਾਰਟੀਆਂ?
ਹਾਂ, ਸਭ ਤੋਂ ਪਹਿਲੇ ਪਹਿਲੇ ਅਕਾਲੀਆਂ ਦੇ ਹੀ ਹੁੰਦੇ ਸੀ ਅਨਾਉਂਸ। ਪਹਿਲੇ ਅਕਾਲੀ ਕਾਂਗਰਸ ਹੀ ਹੁੰਦੀ ਸੀ, ਕਾਂਗਰਸ ਦੇ ਤਾਂ ਲਾਸਟ ਮਿੰਟ ਤੱਕ ਹੁੰਦਾ ਸੀ, ਪਰ ਇਹਨਾਂ ਦਾ ਕੋਈ ਵਜ੍ਹਾ ਹੋਊਗਾ, ਹੋ ਜਾਊਗਾ ਇਹਨਾਂ ਦਾ ਅਨਾਉਂਸ।
ਮੈਡਮ, ਪਟਿਆਲਾ ਲੋਕ ਸਭਾ ਤੋਂ ਇੱਕ ਸਵਾਲ ਹੈ ਵੀ ਤੁਸੀਂ ਆਪ ਇਲੈਕਸ਼ਨ ਲੜੋਗੇ ਕਿ ਪਰਿਵਾਰ ਵੱਲੋਂ ਲੜੇਗੀ, ਕਿਉਂਕਿ ਇਲੈਕਸ਼ਨ ਕਾਫੀ ਨੇੜੇ ਆ ਗਈ ਹੈ ਦੁਬਾਰਾ ਫਿਰ?
ਹਾਲੇ ਇੰਨੀ ਨੇੜੇ ਨਹੀਂ, ਪਰ ਇੰਨਾ ਮੈਂ ਕਹਿ ਸਕਦੀ ਹਾਂ ਕਿ ਪਰਿਵਾਰ ਵਿੱਚੋਂ ਕੋਈ ਨਾ ਕੋਈ ਲੜੇ।
ਭਗਵੰਤ ਮਾਨ ਸਰਕਾਰ ਨੇ ਦਫ਼ਤਰਾਂ ਦਾ ਸਮਾਂ।
ਉਹ ਤਾਂ ਉਸ ਟਾਈਮ ਦੇ ਉੱਤੇ ਹੋਊ। ਸਾਲ ਦੇ ਵਿੱਚ ਬਹੁਤ ਹੀ ਘਟਨਾਵਾਂ ਹੋ ਚੁੱਕੀਆਂ ਨੇ। ਸ਼ੁਰੂਆਤ ਹੋਈ ਮੂਸੇਵਾਲੇ ਜੀ ਦੇ ਮਰਡਰ ਦੇ ਨਾਲ, ਉੱਥੋਂ ਇਹਨਾਂ ਤੋਂ ਕੋਈ ਗ੍ਰਿਪ ਹੀ ਨਹੀਂ ਆਇਆ ਕਿ ਲਾਅ ਐਂਡ ਆਰਡਰ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਜਿਹੀ ਪੈਦਾ ਹੋ ਗਈ ਕਿ ਅਸੀਂ ਪੰਜਾਬ ਦੇ ਵਿੱਚ ਨਾ ਰਹੀਏ। ਕਈ ਲੋਕ ਤਾਂ ਛੱਡ ਕੇ ਆਪਣੇ ਕੰਮਕਾਜ ਤਾਂ ਛੱਡ ਨਹੀਂ ਸਕਦੇ, ਪਰ ਫੈਮਿਲੀਜ਼ ਨੂੰ ਇਹਨਾਂ ਨੇ ਹਰਿਆਣੇ 'ਚ ਭੇਜਤਾ, ਕਿਤੇ ਹੋਰ ਭੇਜਤਾ। ਔਰ ਜਿਹੜੀ ਸਭ ਤੋਂ ਦੁੱਖ ਵਾਲੀ ਗੱਲ ਹੈ, ਜਿਹੜਾ ਭਗਵੰਤ ਮਾਨ ਹੋਰੀ ਸਾਰੇ ਕਹਿੰਦੇ ਸੀ ਕਿ ਅਸੀਂ ਇਹੋ ਜਿਹਾ ਵਾਤਾਵਰਨ ਕਰ ਦੇਣਾ ਕਿ ਕੋਈ ਬਾਹਰ ਹੀ ਨਹੀਂ ਜਾਊਗਾ, ਹੁਣ 3-3 ਮਹੀਨਿਆਂ ਦੀ ਵੇਟਿੰਗ ਲਿਸਟ ਹੈ ਪਾਸਪੋਰਟ ਦੇ ਲਈ, ਜਿੱਥੇ 3 ਦਿਨ ਹੁੰਦੇ ਸੀ। ਉਹ ਕਿਉਂ? ਇੱਥੇ ਕੋਈ ਸੁਰੱਖਿਅਤ ਹੀ ਨਹੀਂ ਆਪਣੇ ਆਪ ਨੂੰ ਸਮਝਦਾ। ਇੱਥੇ ਕਿਸੇ ਨੂੰ ਇਹ ਆਸ ਹੀ ਨਹੀਂ ਹੈ ਕਿ ਸਾਡਾ ਕੋਈ ਕੰਮ ਬਣ ਸਕਦਾ, ਅਸੀਂ ਆਪਣੇ ਬੱਚੇ ਪਾਲ ਸਕਾਂਗੇ। ਸੋ ਸਾਰੇ ਬਾਹਰ ਨੂੰ ਫਿਰ ਰਹੇ ਨੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।